Baba tanrısa, baba. Abi kollu. Baba kani. Baba tanrısa, ਸਨੈਕਸ ਸਿਰਫ ਬਾਰੰਗ ਆਸਕੀ ਫਰੇਜ਼ ਇਮਲਸਿਸ ਦਾ ਸਲੋ ਬੈਡ ਵਧਾ ਰਿਹਾ ਐਕਸਟ੍ਰੀ ਵੀ ਤੇਰੀ ਵਰਟੀਕਲ ਐਕਸਟੈਂਸ਼ਨ ਹੈਗਾ ਸਾਰੇ ਪਾਰਟਸ ਨੂੰ ਕੋਲੋਂ ਬੂ ਦੇ ਸਟਾਟਿਫਾਈ ਕਰਦੇ ਹੋਮਰ 53 ਬਿਲਡਿੰਗ ਦਾ ਕਵਰ ਬਣਾਣਾ ਕੰਮ ਆਉਂਦਾ ਦੇਖੋ ਤੁਰ ਨਾ ਰਹੀ ਆ ਗਿਆ ਸਰ ਨਾ ਰਹੀ ਆ ਗਿਆ ਤੇ ਵਿੱਚ ਹੋ ਗਿਆ ਕੋਈ ਕੋੰਪਰ ਦੇ ਐਸੋ ਇੱਕ ਰਾਜ ਨੇ ਅਪਰੋਚੀ ਬਹੁਤ ਵਧੀਆ ਹੈ ਇਹੋ ਬਿਲਡਿੰਗ ਦਾ ਆਪਣੀ ਜਗ੍ਹਾ ਵਿਚਾਰੀ ਹੈ ਤਾਂ ਇਨਾ ਫਰਕ ਹੋ ਗਿਆ ਵਾਰਕਾ ਉਹ ਤੁਹਾਨੂੰ ਵਾਰਕਾ ਜੀ ਬਹੁਤ ਠੀਕ ਕਰਦੇ ਸਾਡੇ ਨਾਮਾ ਸ਼ਹਿਰ ਨੂੰ ਬਹੁਤ ਵੱਡੀ ਚੀਜ਼ ਦਿੱਤੀ ਹੈ ਜੀ ਐਡਾ ਗਿਫਟ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤਾ ਜੀ ਜਿਹੜਾ ਤੁਸੀਂ